ਅਗਲੀ ਖਬਰ ਵੱਲ ਚਲੀਏ। ਆਈਸ ਵਾਲੇ ਇਹ ਅਨਾਉਂਸ ਕਰ ਰਹੇ ਆ ਵੀ ਉਹਨਾਂ ਨੇ ਅੱਠ ਫੋਰਨ ਨੈਸ਼ਨਲਸ ਨੂੰ ਅਰੈਸਟ ਕੀਤਾ ਆ, ਜਿਨ੍ਹਾਂ ਨੇ ਇੱਕੀ ਮਿਲੀਅਨ ਤੋਂ ਵੱਧ ਬਜ਼ੁਰਗ ਲੋਕਾਂ ਤੋਂ ਜਿਹੜੀ ਫਰਾਡ ਸਕੀਮ ਦੇ ਤਹਿਤ ਪੈਸੇ ਬਟੋਰੇ ਸੀਗੇ। ਅ, ਸੋ ICE, H S I, I R S ਇਹਨਾਂ ਸਾਰਿਆਂ ਨੇ ਅ, ਤੇ N Y P D, Texas D P S, Canadian authorities ਰਲ ਕੇ ਇਹਨਾਂ ਨੇ ਆਪਰੇਸ਼ਨ ਕੀਤਾ ਸੀ। ਅ, ਸੈਂਤੀ ਯੂ ਐਸ ਦੀਆਂ ਸਟੇਟਸ ਤੇ ਕੈਨੇਡਾ ਦੇ ਵਿੱਚ ਬਜ਼ੁਰਗਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ। ਇਹ ਤੁਹਾਨੂੰ ਵੀ ਪਤਾ ਵੀ ਇੱਥੇ ਵੀ ਕਾਲਾਂ ਜਿਹੜੀਆਂ ਬਹੁਤ ਸਾਰੀਆਂ ਆਉਂਦੀਆਂ ਹੈਗੀਆਂ ਆ। ਇਹਦੇ ਚ ਵਾਇਰਿੰਗ ਮਨੀ ਔਰ ਕ੍ਰਿਪਟੋ ਤੇ cash to gold, fake government couriers, ਬਹੁਤੇ ਜਿਹੜੇ ਆ ਚਾਈਨੀਜ਼ ਮੂਲ ਦੇ ਦੱਸੇ ਜਾ ਰਹੇ ਆ। ਅ, ਨੰਜੁਨ ਸੌਂਗ, ਈਰੀਓ ਲਿਓ, ਜ਼ਿਆਂਗ ਲੀ, ਅ, ਇਸੇ ਤਰ੍ਹਾਂ ਇੱਕ ਸਨ ਕਰਕੇ ਆ, ਫੰਗਲਾਜ਼ੇਨ ਵੈਂਗ, ਸਿੰਥੀਆ ਸਨ, ਅ, ਜੈਂਗ ਜ਼ਿਨ।
ਤੇ ਹਰਜੋਤ ਸਿੰਘ ਜੀ, ਹੁਣ ਤਾਂ ਇਹਦੇ ਵਿੱਚ ਇਹ ਆਈਡੀਆ ਲਾਇਆ, ਹੁਣ ਜਦੋਂ ਮੈਨੂੰ ਇਦਾਂ ਕਦੀ ਕਾਲ ਆਉਂਦੀ ਨਾ, ਉਹਨਾਂ ਨੂੰ ਕਹੀਦਾ ਵੀ ਭਾਈ ਸਾਨੂੰ ਤਾਂ ਟਰੰਪ ਆਪ ਚੈੱਕ ਕੱਟ ਕੇ ਦਿੰਦਾ ਆ। ਜਿਹੜੇ ਕਹਿੰਦੇ ਆ ਨਾ ਵੀ ਅਹ, ਵੀ ਆਜੋ ਤੁਹਾਡੇ ਅ, ਅਸੀਂ ਅੱਧੇ ਕਰ ਦਿੰਦੇ ਆ, ਕਿਸ਼ਤਾਂ ਜਿਹੜੀਆਂ ਉਹ ਅੱਧੀਆਂ ਕਰ ਦਿੰਦੇ ਆ। ਮੈਂ ਕਿਹਾ ਵੀ ਜੇ ਤੂੰ ਸਾਡੇ ਤੋਂ ਸਰਵਿਸ ਲੈਣੀ ਆ ਤੂੰ ਦੱਸ, ਅਸੀਂ ਤਾਂ ਆਪ ਇਹੀ ਕੰਮ ਕਰਦੇ ਆ। ਉਹ ਫਿਰ ਬੰਦਾ ਅੱਗੋਂ ਕਹਿੰਦਾ ਅੱਛਾ ਜੀ ਇਦਾਂ ਆ ਉਦਾਂ ਆ। ਸੋ ਇਹ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਜਦੋਂ ਗਾੜਾ ਨਾਲ ਨਹੀਂ ਸੂਤ ਆਉਂਦਾ ਉਹਨੂੰ ਫਿਰ ਇਦਾਂ ਹੀ ਜਿਹੜਾ ਉਹ ਕਰਨਾ ਪੈਂਦਾ, ਕਿਉਂਕਿ ਉਹ ਬੇਸ਼ਰਮ ਲੋਕ ਨੇ, ਉਹ ਪਤਾ ਨਹੀਂ ਕਿੱਥੋਂ ਜਿਹੜੀਆਂ ਕਾਲਾਂ ਜਿਹੜੀਆਂ ਉਹ ਕਰ ਰਹੇ ਆ। ਮੋਸਟਲੀ ਜਿਹੜੇ ਅ, ਅ, ਮ- ਆਪਾਂ ਨੂੰ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਤੋਂ ਬੋਲਣ ਵਾਲੇ ਜਿਹੜੇ ਹੁੰਦੇ ਆ, ਜਿਹੜੇ ਮੁਸਲਮ ਆ, ਉਹ ਬਹੁਤ ਜ਼ਿਆਦੀਆਂ ਕਾਲਾਂ ਕਰਦੇ ਆ। ਇੰਡੀਆ ਵਾਲੇ ਵੀ ਬਹੁਤ ਕਾਲਾਂ ਜਿਹੜੀਆਂ ਆ ਇਸ ਤਰੀਕੇ ਦੇ ਨਾਲ ਕਰਦੇ ਆ। ਮਲਟੀ ਮਿਲੀਅਨ ਡਾਲਰ ਜਿਹੜੀ ਇਹ ਇੰਡਸਟਰੀ ਸਕੈਮ ਦੀ, ਬਿਲੀਅਨ ਡਾਲਰ, ਮਿਲੀਅਨ ਕੀ ਬਿਲੀਅਨ ਡਾਲਰ ਦੀ ਜਿਹੜੀ ਇੰਡਸਟਰੀ ਜਿਹੜੀ ਇਹ ਬਣੀ ਪਈ ਆ। ਸੋ ਆਪਾਂ ਨੂੰ ਪਤਾ ਲੱਗ ਜਾਂਦਾ ਆ। ਸੋ ਉਹਨਾਂ ਨੂੰ ਕਹੋ ਵੀ ਭਾਈ ਸਾਡੀ ਸਾਨੂੰ ਤਾਂ ਬਿੱਲ ਬੱਤੀ ਕੋਈ ਦੇਣਾ ਹੀ ਨਹੀਂ ਪੈਂਦਾ, ਜੇ ਤੂੰ ਕਰਾਉਣੀ ਆ ਮਾਫ ਤਾਂ ਤੂੰ ਦੱਸ, ਅਸੀਂ ਤੈਨੂੰ ਸਕੀਮ ਦਿੰਦੇ ਆ। ਅਹ ਵੀ ਉਹ ਇਸ ਤਰੀਕੇ ਨਾਲ ਕਰੋ। ਇਹ ਬਹੁਤ ਨਿਕੰਮਾ ਕੰਮ ਕੀਤਾ ਲੋਕਾਂ ਦਾ, ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਜਿਹੜਾ ਇਹਨਾਂ ਨੇ ਜਿਹੜਾ ਉਹ ਛੱਡਿਆ ਹੈਗਾ ਆ। ਤੇ ਹਰਜੋਤ ਸਿੰਘ ਜੀ, ਜੀ ਜੀ
California, ਇੱਕ ਇਮੀਗ੍ਰੇਸ਼ਨ ਦੀ ਹੋਰ ਖਬਰ ਕਰ ਲੈਂਦੇ। California ਨੂੰ ਯੂਜ਼ਲੀ ਸੈਂਕਚੁਰੀ ਸਟੇਟ ਕਰਕੇ ਜਾਣਿਆ ਜਾਂਦਾ ਆ। ਅ, ਪਿਛਲੇ ਹਫਤੇ ਆਈਸ ਵਾਲਿਆਂ ਨੇ ਕੰਕਰਡ ਦੀ ਇਮੀਗ੍ਰੇਸ਼ਨ ਕੋਰਟ ਤੇ ਸੈਨ ਫਰਾਂਸਿਸਕੋ ਇਮੀਗ੍ਰੇਸ਼ਨ ਕੋਰਟ ਦੀਆਂ ਜਿਹੜੀਆਂ ਬਿਲਡਿੰਗਸ ਆ, ਉੱਥੋਂ ਲੋਕਾਂ ਨੂੰ ਅਰੈਸਟ ਕੀਤਾ ਆ। ਪਿਛਲਾ ਪੂਰਾ ਹਫਤਾ ਜਿਹੜਾ ਆ ਉਹਨਾਂ ਨੇ ਲਾਇਆ। ਇਹ K R O N channel four report ਕਰ ਰਿਹਾ। ਉਹ ਕਹਿੰਦੇ ਵੀ ਅਸੀਂ ਕਨਫਰਮ ਵੀ ਕੀਤਾ ਆ ਵੀ ਕਿਸ ਤਰ੍ਹਾਂ ਲੋਕ ਆਪਣੀ ਡੇਟ ਦੇ ਉੱਤੇ ਜਾ ਰਹੇ ਸੀ ਤੇ ਉੱਥੇ ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਹੈਗਾ। ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਆਫੀਸ਼ੀਅਲਸ ਆ, ਅ, ਕਾਫੀ ਵੱਡੀ ਗਿਣਤੀ 'ਚ ਦੋਨਾਂ ਕੋਰਟਾਂ ਦੇ ਵਿੱਚ ਇਹ ਪਹੁੰਚੇ ਹੋਏ ਸੀ, ਜਾਂ ਡੋਰ ਦੇ ਉੱਤੇ ਸੀ ਜਾਂ ਅੰਦਰ ਵੀ ਸੀਗੇ, ਅ, ਪਰ ਕਾਫੀ ਲੋਕ ਜਿਹੜੇ ਆ ਅਰੈਸਟ ਕੀਤੇ ਗਏ ਹੈਗੇ।
ਇੱਕ ਕੁਇਕ ਬ੍ਰੇਕ ਤੇ ਫਿਰ ਵਾਪਸ ਆਉਂਦੇ।
ਅਗਲੀ ਖਬਰ ਵੱਲ ਚਲੀਏ। ਅ, ਆਈਸ ਵਾਲੇ ਇਹ ਅਨਾਉਂਸ ਕਰ ਰਹੇ ਆ ਵੀ ਉਹਨਾਂ ਨੇ ਅੱਠ ਫੋਰਨ ਨੈਸ਼ਨਲਸ ਨੂੰ ਅਰੈਸਟ ਕੀਤਾ ਆ, ਜਿਨ੍ਹਾਂ ਨੇ ਇੱਕੀ ਮਿਲੀਅਨ ਤੋਂ ਵੱਧ ਬਜ਼ੁਰਗ ਲੋਕਾਂ ਤੋਂ ਜਿਹੜੀ ਫਰਾਡ ਸਕੀਮ ਦੇ ਤਹਿਤ ਪੈਸੇ ਬਟੋਰੇ ਸੀਗੇ। ਅ, ਸੋ ICE, H S I, I R S ਇਹਨਾਂ ਸਾਰਿਆਂ ਨੇ ਅ, ਤੇ N Y P D, Texas D P S, Canadian authorities ਰਲ ਕੇ ਇਹਨਾਂ ਨੇ ਆਪਰੇਸ਼ਨ ਕੀਤਾ ਸੀ। ਅ, ਸੈਂਤੀ ਯੂ ਐਸ ਦੀਆਂ ਸਟੇਟਸ ਤੇ ਕੈਨੇਡਾ ਦੇ ਵਿੱਚ ਬਜ਼ੁਰਗਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ। ਇਹ ਤੁਹਾਨੂੰ ਵੀ ਪਤਾ ਵੀ ਇੱਥੇ ਵੀ ਕਾਲਾਂ ਜਿਹੜੀਆਂ ਬਹੁਤ ਸਾਰੀਆਂ ਆਉਂਦੀਆਂ ਹੈਗੀਆਂ ਆ। ਇਹਦੇ ਚ ਵਾਇਰਿੰਗ ਮਨੀ ਔਰ ਕ੍ਰਿਪਟੋ ਤੇ cash to gold, fake government couriers, ਬਹੁਤੇ ਜਿਹੜੇ ਆ ਚਾਈਨੀਜ਼ ਮੂਲ ਦੇ ਦੱਸੇ ਜਾ ਰਹੇ ਆ। ਅ, ਨੰਜੁਨ ਸੌਂਗ, ਈਰੀਓ ਲਿਓ, ਜ਼ਿਆਂਗ ਲੀ, ਅ, ਇਸੇ ਤਰ੍ਹਾਂ ਇੱਕ ਸਨ ਕਰਕੇ ਆ, ਫੰਗਲਾਜ਼ੇਨ ਵੈਂਗ, ਸਿੰਥੀਆ ਸਨ, ਅ, ਜੈਂਗ ਜ਼ਿਨ।
ਤੇ ਹਰਜੋਤ ਸਿੰਘ ਜੀ, ਹੁਣ ਤਾਂ ਇਹਦੇ ਵਿੱਚ ਇਹ ਆਈਡੀਆ ਲਾਇਆ, ਹੁਣ ਜਦੋਂ ਮੈਨੂੰ ਇਦਾਂ ਕਦੀ ਕਾਲ ਆਉਂਦੀ ਨਾ, ਉਹਨਾਂ ਨੂੰ ਕਹੀਦਾ ਵੀ ਭਾਈ ਸਾਨੂੰ ਤਾਂ ਟਰੰਪ ਆਪ ਚੈੱਕ ਕੱਟ ਕੇ ਦਿੰਦਾ ਆ। ਜਿਹੜੇ ਕਹਿੰਦੇ ਆ ਨਾ ਵੀ ਅਹ, ਵੀ ਆਜੋ ਤੁਹਾਡੇ ਅ, ਅਸੀਂ ਅੱਧੇ ਕਰ ਦਿੰਦੇ ਆ, ਕਿਸ਼ਤਾਂ ਜਿਹੜੀਆਂ ਉਹ ਅੱਧੀਆਂ ਕਰ ਦਿੰਦੇ ਆ। ਮੈਂ ਕਿਹਾ ਵੀ ਜੇ ਤੂੰ ਸਾਡੇ ਤੋਂ ਸਰਵਿਸ ਲੈਣੀ ਆ ਤੂੰ ਦੱਸ, ਅਸੀਂ ਤਾਂ ਆਪ ਇਹੀ ਕੰਮ ਕਰਦੇ ਆ। ਉਹ ਫਿਰ ਬੰਦਾ ਅੱਗੋਂ ਕਹਿੰਦਾ ਅੱਛਾ ਜੀ ਇਦਾਂ ਆ ਉਦਾਂ ਆ। ਸੋ ਇਹ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਜਦੋਂ ਗਾਲਾਂ ਨਾਲ ਹੀ ਸੂਤ ਆਉਂਦਾ ਉਹਨੂੰ ਫਿਰ ਇਦਾਂ ਹੀ ਜਿਹੜਾ ਉਹ ਕਰਨਾ ਪੈਂਦਾ, ਕਿਉਂਕਿ ਉਹ ਬੇਸ਼ਰਮ ਲੋਕ ਨੇ, ਉਹ ਪਤਾ ਨਹੀਂ ਕਿੱਥੋਂ ਜਿਹੜੀਆਂ ਕਾਲਾਂ ਜਿਹੜੀਆਂ ਉਹ ਕਰ ਰਹੇ ਆ। ਮੋਸਟਲੀ ਜਿਹੜੇ ਅ, ਅ, ਮ- ਆਪਾਂ ਨੂੰ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਤੋਂ ਬੋਲਣ ਵਾਲੇ ਜਿਹੜੇ ਹੁੰਦੇ ਆ, ਜਿਹੜੇ ਮੁਸਲਮ ਆ, ਉਹ ਬਹੁਤ ਜਿਹੜੀਆਂ ਕਾਲਾਂ ਕਰਦੇ ਆ। ਇੰਡੀਆ ਵਾਲੇ ਵੀ ਬਹੁਤ ਕਾਲਾਂ ਜਿਹੜੀਆਂ ਆ ਇਸ ਤਰੀਕੇ ਦੇ ਨਾਲ ਕਰਦੇ ਆ। ਮਲਟੀ ਮਿਲੀਅਨ ਡਾਲਰ ਜਿਹੜੀ ਇਹ ਇੰਡਸਟਰੀ ਸਕੈਮ ਦੀ, ਬਿਲੀਅਨ ਡਾਲਰ, ਮਿਲੀਅਨ ਕੀ ਬਿਲੀਅਨ ਡਾਲਰ ਦੀ ਜਿਹੜੀ ਇੰਡਸਟਰੀ ਜਿਹੜੀ ਇਹ ਬਣੀ ਪਈ ਆ। ਸੋ ਆਪਾਂ ਨੂੰ ਪਤਾ ਲੱਗ ਜਾਂਦਾ ਆ। ਸੋ ਉਹਨਾਂ ਨੂੰ ਕਹੋ ਵੀ ਭਾਈ ਸਾਡੀ ਸਾਨੂੰ ਤਾਂ ਬਿੱਲ ਬੱਤੀ ਕੋਈ ਦੇਣਾ ਹੀ ਨਹੀਂ ਪੈਂਦਾ, ਜੇ ਤੂੰ ਕਰਾਉਣੀ ਆ ਮਾਫ ਤਾਂ ਤੂੰ ਦੱਸ, ਅਸੀਂ ਤੈਨੂੰ ਸਕੀਮ ਦਿੰਦੇ ਆ। ਅਹ ਵੀ ਉਹ ਇਸ ਤਰੀਕੇ ਨਾਲ ਕਰੋ। ਇਹ ਬਹੁਤ ਨਿਕੰਮਾ ਕੰਮ ਕੀਤਾ ਲੋਕਾਂ ਦਾ, ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਜਿਹੜਾ ਇਹਨਾਂ ਨੇ ਜਿਹੜਾ ਉਹ ਛੱਡਿਆ ਹੈਗਾ ਆ। ਤੇ ਹਰਜੋਤ ਸਿੰਘ ਜੀ ਜੀ
California, ਇੱਕ ਇਮੀਗ੍ਰੇਸ਼ਨ ਦੀ ਹੋਰ ਖਬਰ ਕਰ ਲੈਂਦੇ। California ਨੂੰ ਯੂਜ਼ਲੀ ਸੈਂਕਚੁਰੀ ਸਟੇਟ ਕਰਕੇ ਜਾਣਿਆ ਜਾਂਦਾ ਆ। ਅ, ਪਿਛਲੇ ਹਫਤੇ ਆਈਸ ਵਾਲਿਆਂ ਨੇ ਕੰਕਰਡ ਦੀ ਇਮੀਗ੍ਰੇਸ਼ਨ ਕੋਰਟ ਤੇ ਸੈਨ ਫਰਾਂਸਿਸਕੋ ਇਮੀਗ੍ਰੇਸ਼ਨ ਕੋਰਟ ਦੀਆਂ ਜਿਹੜੀਆਂ ਬਿਲਡਿੰਗਸ ਆ, ਉੱਥੋਂ ਲੋਕਾਂ ਨੂੰ ਅਰੈਸਟ ਕੀਤਾ ਆ। ਪਿਛਲਾ ਪੂਰਾ ਹਫਤਾ ਜਿਹੜਾ ਆ ਉਹਨਾਂ ਨੇ ਲਾਇਆ। ਇਹ K R O N channel four report ਕਰ ਰਿਹਾ। ਉਹ ਕਹਿੰਦੇ ਵੀ ਅਸੀਂ ਕਨਫਰਮ ਵੀ ਕੀਤਾ ਆ ਵੀ ਕਿਸ ਤਰ੍ਹਾਂ ਲੋਕ ਆਪਣੀ ਡੇਟ ਦੇ ਉੱਤੇ ਜਾ ਰਹੇ ਸੀ ਤੇ ਉੱਥੇ ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਹੈਗਾ। ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਆਫੀਸ਼ੀਅਲਸ ਆ, ਅ, ਕਾਫੀ ਵੱਡੀ ਗਿਣਤੀ 'ਚ ਦੋਨਾਂ ਕੋਰਟਾਂ ਦੇ ਵਿੱਚ ਇਹ ਪਹੁੰਚੇ ਹੋਏ ਸੀ, ਜਾਂ ਡੋਰ ਦੇ ਉੱਤੇ ਸੀ ਜਾਂ ਅੰਦਰ ਵੀ ਸੀਗੇ, ਅ, ਪਰ ਕਾਫੀ ਲੋਕ ਜਿਹੜੇ ਆ ਅਰੈਸਟ ਕੀਤੇ ਗਏ ਹੈਗੇ।
ਇੱਕ ਕੁਇਕ ਬ੍ਰੇਕ ਤੇ ਫਿਰ ਵਾਪਸ ਆਉਂਦੇ।